ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵੋਈ ਭੋਈ ਆ ਗਿਆ ਸੱਜਣੋ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਗੁਰਵੇਲ ਵੀਰ ਦੇ ਘਰੋਂ ਤੁਹਾਨੂੰ ਅੱਜ ਸੱਜਰਾਂ ਤੇ ਤੋਕੜਾਂ ਗੱਭਣਾਂ ਚੈੱਕ ਪਾਸ, ਇੱਕ ਮਾਲੀ ਮੋਹਰਾ ਦਾ, ਇਹ ਵੀ ਵਿਖਾਵਾਂਗੇ। ਤੇ ਸੱਜਣੋ, ਆ ਮੈਂਹ ਕਿੰਨੇ ਚਿਰ ਦੀ ਗੱਭਣ ਚੈੱਕ ਪਾਸ ਆ, ਜਿਹੜਾ ਵੀ ਹਿਸਾਬ ਕਿਤਾਬ ਜਿਹੜੇ ਪਸ਼ੂ ਦਾ ਹੋਇਆ ਪੁੱਛ ਕੇ ਸਾਂਝਾ ਕਰ ਦਿਆਂਗੇ। ਤੇ ਰਿਕਵੈਸਟ ਬੇਨਤੀ ਹਰ ਵੀਡੀਓ 'ਚ ਹੀ ਆ ਵੀ ਜਿਹੜਾ ਪਸ਼ੂ ਖਰੀਦਦੇ ਆ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰਿਓ।
ਬੂਹਾ ਢੋ।
ਤੁਹਾਡਾ ਵੱਡਾ ਧੰਨਵਾਦ। ਆਜੋ ਲਈਏ ਜਾਣਕਾਰੀ ਤੇ ਵੈੜ ਤੋਂ ਸ਼ੁਰੂ ਕਰ ਲੈਨੇ ਆ, ਅੱਗੇ ਅੱਗੇ ਪਸ਼ੂ ਚਲਾ ਕੇ ਵਿਖਾਈ ਚੱਲਾਂਗੇ, ਨਾਲ ਨਾਲ ਰੇਟ ਵੀਡੀਓ 'ਚ ਹੀ ਹੋਣਗੇ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ।
ਕੋਈ ਗੱਲ ਨਹੀਂ।
ਗੁਰਵੇਲ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ?
ਬਹੁਤ ਵਧੀਆ ਵੀਰ ਜੀ, ਬਹੁਤ ਕਿਰਪਾ ਵਾਹਿਗੁਰੂ ਵੀਰ ਜੀ।
ਮੇਰਾ ਸ਼ੁਕਰ ਹੈ, ਗੁਰੂ ਮਹਾਰਾਜ ਕਿਰਪਾ ਹੀ ਰੱਖੇ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਸਾਹਿਬ ਫਿਰ ਆਪਣਾ ਐਡਰੈਸ।
ਐਡਰੈਸ ਭਾਜੀ ਪਿੰਡ ਵਹੀਂਪੂਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ ਜੀ। ਮੋਬਾਈਲ ਨੰਬਰ 9056650008, 9056650008।
ਲਾਈਟ ਖਰਾਬ ਕਰਦੀ ਆ ਬਿਜਲੀ ਵਾਲਿਆਂ ਨੂੰ ਵੀ ਸੁਨੇਹਾ ਦੇ ਦਈਏ ਵੀ ਭਰਾਵੋ ਛੱਡ ਦਿਆ ਕਰੋ, ਹਨਾ, ਵੀ ਇੰਨੀ ਕੁ ਕਿਰਪਾ ਕਰ ਦਿਆ ਕਰੋ।
ਲਾਈਟ ਵੀ ਸਹੀ ਗੱਲ ਆ ਵੀਰ ਜੀ। ਮੈਂ ਨਾ ਵੀਰ ਜੀ ਸਵੇਰ ਦੀ ਗਈ 3 ਵਜੇ ਦੀ ਤੇ ਹੁਣ ਫੇਰ ਸ਼ਾਮਾਂ ਪੈ ਗਈਆਂ।
ਸੁਬਾਹ 3 ਵਜੇ ਦੀ ਗਈ ਆ, ਆਈ ਨਹੀਂ, ਨਾਮ ਨਹੀਂ ਲਿਆ ਹੁੰਦਾ।
3 ਵਜੇ ਦੀ ਅੱਜ ਨਹੀਂ ਆਈ, ਪਤਾ ਨਹੀਂ ਕੀ ਜਮਾ ਹੀ ਨਹੀਂ, ਜਮਾ ਹੀ ਨਹੀਂ,
ਨਾ ਹੀ ਨਹੀਂ ਲਿਆ, ਕਹਿੰਦੀ ਪਤਾ ਨਹੀਂ ਕਿੱਥੇ ਚਲ ਗਈ ਆ।
ਅੱਛਾ ਯਾਰ, ਫੋਨ ਫਾਨ ਲਾ ਕੇ ਵੇਖ ਲੈਂਦੇ।
ਚੇਤਾ ਹੀ ਭੁਲਾ ਗਈ ਆ।
ਫੋਨ ਲਾਉਣੇ ਚੁੱਕਦੇ ਨਹੀਂ।
ਅੱਛਾ, ਤਾਰਾਂ ਜੋੜ ਦਿੰਦੇ ਹੋਣੇ ਗਾਉਂ।
ਤਾਰਾਂ ਜੋੜ ਦਿੰਦੇ, ਰੇਂਜ ਡਾ ਦਿੰਦੇ, ਫੋਨਾਂ ਦੀ ਵੀ ਰੇਂਜ ਉੜ ਜਾਂਦੀ ਨਾ, ਬੱਤੀ ਨਹੀਂ ਆਉਂਦੀ ਜਦੋਂ।
ਠੀਕ ਆ, ਓਕੇ। ਤੇ ਅੱਜ ਫਿਰ ਕਿੰਨੇ ਸਾਹ ਵਿਖਾ ਦਈਏ ਜਾਨਵਰ?
ਵੀਰ ਜੀ ਇੱਕ ਵੈੜ ਆ, ਤਿੰਨ ਝੋਟੀਆਂ ਤੇ ਇੱਕ ਕੱਟਾ ਮਾਲੀ ਆ।
ਮਾਲੀ ਇੱਕ ਤੋਕੜ ਗੱਭਣ ਚੈੱਕ ਪਾਸ ਵੀ ਹੈ ਨਾ,
ਹਾਂਜੀ ਹਾਂਜੀ ਹਾਂਜੀ, ਇੱਕ ਤੋਕੜ ਗੱਭਣ, ਇੱਕ ਉਦਾਂ ਹੀ ਤੋਕੜ।
ਇੱਕ ਉਦਾਂ ਹੀ ਕੱਲੀ ਤੋਕੜ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਆ, ਹਨਾ।
ਹਾਂਜੀ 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 ਬਿਲਕੁਲ।
ਓਕੇ। ਤੇ ਵੈੜ ਦਾ ਖੋਲ ਜੋਦੇ ਆ ਕੇ ਆ ਮੇਰਾ ਵੀਰ, ਇਹਦਾ ਕੀ ਲੇਖਾ ਜੋਖਾ? ਆ ਜਾ ਜਵਰਾਜ ਪਾਂਡੇ।
ਅੱਜ ਬੰਦਾ ਨਵਾਂ ਭਰਤੀ ਕੀਤਾ ਨਾ ਆਪਾਂ,
ਹਾਂ ਨਹੀਂ ਠੀਕ ਆ, ਲੁੰਗੀ ਡਾਂਸ ਕਰਾਊਗਾ ਇਹ ਅੱਜ।
ਇਹ ਪੁਰਾਣਾ ਹੀ ਬੰਦਾ, ਇਹ ਆਇਆ ਪਿੰਡੋਂ ਘੁੰਮ ਫਿਰ ਕੇ ਨਾ ਲੁੰਗੀ ਡਾਂਸ ਕਰਨ ਲਿਆ ਤਾਂ।
ਕਰਾਓ ਕਰਾਓ। ਇਹ ਮਹੀਨਾ ਕੁ ਛੁੱਟੀ ਤੇ ਗਿਆ ਸੀਗਾ,
ਹਾਂ ਤਾਂ ਹੀ ਵੇਖੋ ਇਹਦੀ ਮੁਸਕਾਨ ਵੇਖੋ।
ਮੁਸਕਾਨ ਤੇ ਅੱਜ ਹੋਣੀ ਹੋਣੀ ਆ ਤੇ
ਅੱਛਾ, ਆਇਆ ਕਦੋਂ ਇਹ?
ਇਹ ਕੱਲ ਦਾ ਆਇਆ ਇਹ।
ਕੱਲ ਹੀ ਆਇਆ।
ਕੱਲ। ਤੇ ਸਾਹਿਬ ਇਹ ਕਿਹੜਾ ਸੂਆ ਵੈੜ ਤੇ ਕੀ ਲੇਖਾ ਜੋਖਾ?
ਇਹ ਵੀ ਜੀ ਤੀਜੇ ਸੂਏ ਜੇ।
ਓਕੇ।
ਹਾਂਜੀ।
ਕਿੰਨੇ ਟਾਈਮ ਦੀ ਸੂਈ ਤੇ ਕਿੰਨੀਆਂ ਕੁ ਧਾਰਾਂ?
ਸੂਈ ਵੀਰ ਜੀ ਇਹਨੂੰ 20 ਤੋਂ 25 ਦਿਨ ਹੋ ਗਏ ਸੂਈ ਨੂੰ।
20 ਤੋਂ 25 ਦਿਨ ਸੂਈ ਨੂੰ ਹੋ ਗਏ।
ਹਾਂ, ਪਿੱਛੇ ਇਹਦੇ ਵੱਛੀ ਜੇ।
ਪਿੱਛੇ ਦੇ ਉਹ ਵੱਛੀ।
ਹਾਂਜੀ ਹਾਂਜੀ ਹਾਂਜੀ।
ਓਕੇ।
ਤੇ ਇਹ ਕੋ ਧਾਰਾਂ ਵੀਰ ਜੀ ਹੈਗਾ ਤੇ ਵਾਧੇ ਆਪਾਂ ਉਹ ਦੱਸਣਾ, ਠੰਡਾ ਦੁੱਧ ਹੈ, 14 ਕਿਲੋ ਠੰਡਾ ਦੁੱਧ ਹੋਊਗਾ।
14 ਕਿਲੋ ਦੁੱਧ ਜਿਹੜਾ ਮਰਜ਼ੀ ਸੱਜਣ ਆ ਜੇ।
ਵਿਖਾਵਾ ਭਾਵੇਂ ਵੀਰ ਜੀ ਆਪਣੀ ਤਸੱਲੀ ਕਰਨ, ਉੱਦਾਂ ਵੀਰ ਜੀ 16 17 ਵੀ ਕਹਿ ਸਕਦੇ ਆ, ਪਰ
ਵਿਖਾਲਾ ਝੱਗ ਵਾਲਾ।
ਵਿਖਾਲਾ ਝਾਗੜਾ 17 18 ਕਿਲੋ ਵਾਲਾ ਹੀ ਆ, 14 ਕਿਲੋ ਠੰਡਾ।
ਠੀਕ ਆ, ਤੇ 14 ਕਿਲੋ ਦੁੱਧ ਚਵਾਵਾਂਗੇ ਤੇ ਚੋਣ 100 ਦੀ 100।
ਹਾਂ, 100 ਦੀ 100 ਜੀ। ਆਹ ਵੀਰ ਜੀ ਬੱਚੀ ਜੀ, ਇਹ ਵੀ ਜੀ ਰਾਜਸਥਾਨ ਦੀ ਆ ਇਹ।
ਆਹ ਵੱਛੀ ਆ ਗਈ। ਓਕੇ, ਗਊ।
ਹਾਂ, ਡਾਇਰੈਕਟ ਕ੍ਰਾਸ ਹੈ ਆਸਾਮ ਤੋਂ।
ਹਾਂ, ਇਹ ਵੈਸੇ ਚੂੰ ਚੂੰ ਕਰਦੀ ਰਾਸਤਾ ਨਾਲ ਉਹਦੇ।
ਅੱਛਾ ਹਾਂ, ਉਧਰ ਇਹ ਜੇ ਮਾਲੀ ਜੇ ਆ ਹਨਾ,
ਹਾਂਜੀ ਹਾਂਜੀ
ਹਾਂਜੀ ਹਾਂਜੀ।
ਹਾਂਜੀ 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 ਹਾਂਜੀ।
ਇਹ ਰਾਜਸਥਾਨ ਚੋਂ ਲਿਆਏ ਇਹੋ ਜੀ ਲੱਭ ਕੇ ਗਾਂ ਟੌਪ ਦੀ।
ਕੋਈ ਵੀਰ ਜੀ ਇਹਨੂੰ ਗਰਮੀ ਦਾ ਕੋਈ ਸੀਨ ਨਹੀਂ ਹੈਗਾ, ਜਿੱਥੇ ਮਰਜ਼ੀ ਬੰਨ ਛੱਡੋ।
ਇਹ ਪਹਿਲਾਂ ਹੀ ਗਰਮੀ 'ਚ ਜੰਮੀ ਪਲੀ ਆ ਜੋਦੇ ਵਾਂਗੂ, ਤੇ ਇਹ ਪੱਕੀ ਆ, ਪੱਕੀ ਆ ਟੰਗੂ ਭੱਠੇ ਦੀ ਵਾਂਗੂ।
ਇੱਥੋਂ ਦੇ ਆਪਣਾ ਦੇ ਆ ਵੇਖ ਲਓ, ਮਜ਼ਿਆਂ ਨਾਲ ਖਾਣ ਲਈ ਇਹਨੂੰ ਕੋਈ ਮਤਲਬ ਵੀ ਹਰਿਆ ਪੱਠਾ ਬਹੁਤ ਘੱਟ ਮਿਲਦਾ ਇਹਨੂੰ, ਹੁਣ ਮਿਲਿਆ ਤੇ ਐ ਲੱਗਣ ਡਿਆ ਵੀ ਇਹਨਾਂ ਘਿਓ ਪਾਇਆ ਦਾਲ 'ਚ।
ਵਾਕਿਆ ਹੀ ਸਿਆਣੀ ਗੱਲ ਆ।
ਨਹੀਂ ਚੁੱਕਦੀ ਕਰਮਾਂ ਵਾਲੀ।
ਤੇ ਸਾਹਿਬ ਰੇਟ ਇਹਦਾ?
ਰੇਟ ਵੀ ਜੀ ਜਾਇਜ਼ ਯਾਰ।
ਮੈਂ ਕਿਹਾ ਰਾਜਸਥਾਨ ਨੂੰ ਲਿਆਏ ਆ, ਕੀ ਪਤਾ।
ਨਹੀਂ ਨਹੀਂ,
ਹਾਂ, ਇਹ ਆ ਵੇ ਹੱਸਦਾ ਐ ਕਿਉਂ ਵੇਖੋ।
ਨਹੀਂ ਵੀਰ ਜੀ, ਲਿਆਏ ਆ ਤੇ ਭਾ ਨਾ ਲਈਆਂ ਤੇ ਵੀਰ ਜੀ ਭਾ ਨਾ ਹੀ ਦੇਣੀ।
ਨਹੀਂ ਸਿਆਣੀ ਗੱਲ ਆ।
ਇਹ ਵੀਰ ਜੀ ਸਿਰਫ 48,000 ਦੀ,
ਕਿਉਂ ਜੋਦੇ, ਤੇਰਾ ਭਲਾ ਹੋ ਜਾਏ ਤੇਰਾ।
ਜੱਸ ਨਾ ਹੋਈ ਗਏ।
ਅੱਛਾ
ਤੁਸੀਂ ਦੱਸ ਦੋ ਬਾਕੀ ਜਾਂ ਤੁਹਾਨੂੰ ਖੁਸ਼ੀ ਲੱਗੇ
ਦੋ ਦੋ ਛੱਡ ਦੋ, 46 ਦੀ ਵੀਰ ਜੀ ਦੇ ਦਾਂਗੇ।
46,000।
ਹਾਂ, ਕੋਈ ਕੋਈ ਹੋਰ ਨਾ ਕੋਈ ਵੀਰ ਜੀ ਬਹੁਤ ਇੰਨਾ ਕਹਿਣ ਵੀਰ ਕਿ ਨਹੀਂ ਵੀਰ ਜੀ।
46 ਦੇ ਦੇ ਦਾਂਗੇ।
ਹਾਂ, ਦੁੱਧ ਚੋ ਲੈਣਾ।
ਹਾਂ, ਦੁੱਧ ਵੀਰ ਜੀ ਚੋ ਲੈਣ, ਤਸੱਲੀ ਕਰ ਲੈਣ।
ਤੇ ਆ ਝੋਟੀ ਖੋਲ,
ਝੋਟੀ ਖੋਲ ਜੋੜਿਆ।
ਇਹਦਾ ਕਿਹੜਾ ਸੂਆ ਤੇ ਕਿੰਨਾ ਦੁੱਧ ਸਾਹਿਬ ਜੀ?
ਇਹ ਵੀ ਜੀ ਦੂਜੇ ਸੂਏ ਜੇ
ਦੂਜਾ ਸੂਆ,
ਭਾਜੀ ਲਾਉਣੇ ਤੁਹਾਨੂੰ ਮੈਂ ਗੱਲ ਕਰਨੀ ਆ ਕੋਈ।
ਦੂਜਾ ਸੂਆ ਸੂਈ ਆ, ਮਗਰ ਕੱਟੀ।
ਮਗਰ ਕੱਟੀ ਹੈ ਜੀ,
ਸੂਆ ਕਿੰਨਾ ਚਿਰ ਦਾ ਤੇ ਕਿੰਨਾ ਦੁੱਧ?
10 12 ਦਿਨਾਂ ਦਾ ਸੂਆ ਜੇ, ਦੁੱਧ 10 11 ਕਿਲੋ ਇਹ ਥੱਲੇ ਇਹਦੇ।
10-11 ਕਿਲੋ ਦੁੱਧ ਦਾ ਤੇ 10-12 ਦਿਨਾਂ ਦਾ ਸੂ।
ਹਾਂ, 10 ਕਿਲੋ 10 ਕਿਲੋ 10 ਕਿਲੋ ਦਾ ਕੋਈ ਸੌਦਾ ਕਰੇ ਆਪਣੇ ਨਾਲ ਵੀਰ ਜੀ।
10 ਕਿਲੋਆਂ ਦਾ ਸੌਦਾ ਕਰ ਲੇ, ਭਾਵੇਂ ਕੰਡਾ ਲਾ ਲੇ,
ਹਾਂ, ਕੰਡਾ ਲਾ ਕੇ ਵੀਰ ਜੀ ਤਸੱਲੀ ਕਰਕੇ।
ਤੇ ਚੋਣ 100 ਦੀ 100।
ਚੋਣ ਵਧੀਆ ਸੀ, ਡੱਕ ਮਾੜੀ ਬੱਚੇ ਦੇ ਧੰਨ ਮਾਰੀ ਇਹਦੀ।
ਓਕੇ, ਉਹ ਕੱਟੀ ਆ ਹਨਾ ਦੀ, ਕੱਟੀ ਬੜੀ ਚੰਗੀ ਓਏ,
ਇੱਥੇ ਕਰ ਬੱਚੇ ਦੇ
ਠੀਕ ਹੈ, ਠੰਡੀ ਬੜੀ ਕਰਮਾ
ਡੱਕ ਲਾ ਸੀ।
ਆਪ ਵੀ ਕੱਟੀ ਆ।
ਆਪ ਵੀ ਕੱਟੀ ਛੇ ਦੰਦ ਮੂੰਹ
ਲੈ ਬਹਿ ਗਿਆ ਐ ਹਰਵੇਲ ਮੋਈ ਭੋਈ ਵਾਲਾ।
ਬਤਾ ਧਾਰ ਮਾਰਨ ਦੀ ਲੋੜ ਕਰਮ ਵਾਲੀ ਨੂੰ।
ਚਵਾਈ ਵੇਖੋ ਜੀ।
ਇਹਦੀਆਂ ਧਾਰਾਂ ਜਾਂਦੀਆਂ ਗਵਾਂਢੀਆਂ ਘਰੇ, ਇਹ ਸਾਰਾ ਦੁੱਧ ਕੇ ਗਵਾਂਢੀਆਂ ਘਰੇ ਭੇਜ ਦਿੰਦੀ, ਘਰੇ ਵੀ ਚੋਣਾ ਹੈਂ।
ਆਪ ਵੀ ਪੀਣਾ ਵਾ।
ਹਾਂ,
ਓਕੇ
ਬਹੁਤ ਚੰਗੀ ਸੀਲ, ਠੰਡੀ ਬਹੁਤ ਜ਼ਿਆਦੀ ਹੈ।
ਓਕੇ ਓਕੇ, 10 ਕਿਲੋ ਦੁੱਧ ਤੇ ਮਗਰ ਕੱਟੀ, ਸੂਆ ਦੂਜਾ।
ਹਾਂਜੀ ਹਾਂਜੀ,
ਬਾਕੀ ਇਹ ਨਹੀਂ ਗੱਲ ਜੀ, ਇਹਦੀ ਮਰਜ਼ੀ ਕਰ ਭਾਵੇਂ ਦੀ
ਵੇਖੀ ਮੇਰਾ ਵੀਰ, ਇਹ ਐਂ ਕਰਾਉਂਦਾ ਤਸੱਲੀਆਂ,
ਬਹੁਤ ਵੀਰ ਜੀ ਸੀਲ ਆ,
ਤੋਹਫੇ ਤੋਹਫੇ
ਇਹ ਲਿਆਉਂਦਾ ਮੁੰਦਰੀ ਵਰਗੀਆਂ ਲੱਭ ਲੱਭ।
ਮੁੰਦਰੀ ਵਾਲੀਆਂ ਕਿ ਮੈਂ ਕੱਟੀ
ਵਾਕਈ ਚੰਗੀ ਆ ਜੋਦੇ, ਇਹਦੇ ਤੇ ਹੋਇਆ ਖੁਸ਼ ਇਹ ਹਨਾ,
ਬਹੁਤ ਠੰਡੀ, ਬਹੁਤ ਖੁਸ਼ ਹੁੰਦਾ ਇਹਦੇ, ਖੁਸ਼ ਹੀ ਰਹਿੰਦਾ ਵੈਸੇ ਬੰਦਾ, ਇਹ ਖੁਸ਼
ਕੱਟੀ ਖੁਸ਼ ਕਰਨ ਵਾਲੀ ਹੈ।
ਸ਼ੁਕਰ ਆ।
ਦਿਲ ਆ ਇਹ।
ਤੇ ਰੇਟ ਇਹਦਾ ਕਰ ਦਈਏ ਕਿ ਫੋਨ ਤੇ ਕਰਨਾ
ਨਹੀਂ ਨਹੀਂ, ਕਰ ਦਿੰਦੇ
ਇਹ ਵੀ ਜੀ ਇੱਕ ਦਸ ਦੀ ਵੀ ਜੀ ਦੇ ਦੇਣੀ ਹੈ।
ਹੈ? ਕਿਉਂ ਵੀਰ?
ਇਹ ਕਰ ਦਿੱਤਾ ਕਿ ਫੋਨ ਵਾਲਾ ਕੰਮ ਹੀ ਨਹੀਂ ਹੈਗਾ ਆਪਣੇ ਕੋਲ।
ਉਹ ਫੋਨ ਵਾਲੀਆਂ ਵੀ ਜੀ ਲਿਆਵਾਂਗੇ, ਅਗਲੇ ਗੇੜੇ ਲਿਆਵਾਂਗੇ ਫੋਨ ਤੇ ਕਰਨ ਵਾਲੀਆਂ।
ਅੱਛਾ
ਬੜੇ ਬੰਦੇ ਇਤਰਾਜ਼ ਹੁੰਦੇ ਵੀ ਤੁਸੀਂ ਕਹਿੰਦੇ ਵੀਡੀਓ ਪਾ ਲੈਂਦੇ ਤੇ ਦੱਸਣ ਲੱਗਾ ਭਾਰ ਪੈਂਦਾ।
ਹਾਂ, ਲਈਆਂ ਆ।
ਹਾਏ,
ਕਮੈਂਟ ਤੁਹਾਨੂੰ ਪਤਾ ਕਰ ਹੀ ਦਿੰਦੇ ਆ, ਦੱਸੋ ਨਾਲ ਹੀ ਕੰਮ ਨਿਬੇੜ।
ਵੀ ਭਾਰ ਕਹਿੰਦਾ ਭਾਰ ਪੈਂਦਾ ਵਾਕਿਆ ਹੀ ਆਉਂਦੇ ਆ।
ਨਹੀਂ ਗੱਲ ਸਹੀ, ਕਮੈਂਟ ਥੱਲੇ ਆਉਂਦੇ ਵੀਰਾਂ ਦੇ ਵੀ ਜੇ
ਤੇ ਸਾਹਿਬ ਇੱਕ 10 ਚੋਂ ਕਰਦੇ ਛੋੜ ਛੱਪਾ।
ਕਰਦੇ ਇੱਕ ਸਾਦੀ ਵੀ ਜੀ ਦੇ ਦਾਂਗੇ।
ਠੀਕ ਆ, ਧੰਨਵਾਦ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਕਿੱਥੋਂ ਪੱਟਿਆ ਇਹੋ ਜਿਹਾ ਨੁਕਰਾ?
ਇਹ ਵੀ ਜੀ, ਇਹ ਵੀ ਉਧਰੋਂ ਆਇਆ ਆ।
ਤੋਹਫਾ ਲਿਆਂਦਾ ਜੀ।
ਇਹ ਵੀ ਜੀ ਨਹੀਂ ਨਹੀਂ, ਹਰਿਆਣੇ ਦਾ ਵੀ ਜੀ।
ਰਾਜਸਥਾਨ ਚੋਂ, ਹਰਿਆਣੇ ਦਾ।
ਇਹ ਆ ਝੋਟੀ ਤੇ ਪੰਜ ਝੋਟੀਆਂ ਲਿਆਂਦੀਆਂ ਸੀ ਆਪਾਂ, ਉਹਨਾਂ ਦੇ ਨਾਲ ਆਇਆ ਸੀਗਾ ਇਹ।
ਓਕੇ, ਠੀਕ ਆ,
ਤੇ ਇਹ ਵੀ ਜੀ ਦੋਂਦਾ ਹੋਇਆ ਜੀ, ਚੌਕ ਦਾ ਦੰਦ ਨੇ ਸੁੱਟੇ ਆ, ਚੁੱਕਿਆ ਕੋਈ ਨਹੀਂ, ਦੋਂਦੇ ਪੂਰੇ ਕਰ ਗਿਆ, ਸਿੱਟ ਤੇ ਆ।
ਠੀਕ ਆ। ਓਕੇ, ਦੋਨ ਦੇ ਪੂਰੇ ਕਰ ਗਏ, ਚੌਂਕ ਦੇ ਸੈੱਟ ਤੇ ਆ। ਤੇ ਕ੍ਰਾਸ
ਕ੍ਰੋਸ ਵੀ ਜੀ ਕਰਦਾ ਮਈਆਂ ਪੂਰੀਆਂ। ਤੇ ਆਪਣੀ ਵੀ ਜੀ ਕੋਈ ਮੂੰਹ ਪੁੱਟ ਕੇ ਤਸੱਲੀ ਕਰਕੇ ਖੜੇ, ਜੇ ਤੇ ਚੌਗਾ ਹੋਇਆ ਹੋਵੇ, ਮੰਨ ਲਓ ਚੌਕ ਦੇ ਕੱਢੇ ਨਹੀਂ ਅਜੇ ਇਹਨੇ, ਮੰਨ ਲਓ ਸਿੱਟੇ ਆ।
ਠੀਕ ਆ, ਸਿੱਟੇ ਆ।
ਇੱਕ ਭੰਨਿਆ ਜੀ।
ਓਕੇ, ਹਰਿਆਣੇ ਦਾ ਜੇ ਕੋਈ ਕੱਟਾ ਭਾਲਦਾ ਸੀ ਤਾਂ ਸੰਪਰਕ ਕਰ ਲੇ।
ਮੈਂ ਨਾ ਵੀ ਜੀ ਬਹੁਤ ਠੰਡਾ ਬੜਾ, ਇਦਾਂ ਫੇਰ ਲਈ ਫਿਰਨਾ ਤੇ ਮਈਆਂ ਕ੍ਰੋਸ ਕਰਦਾ ਤੇ ਫੇਰ ਵੀ ਇਦਾਂ ਲਈ ਫਿਰਨਾ ਇਹਨੂੰ ਵੀ
ਹਾਂਜੀ ਹਾਂਜੀ।
ਵਾਕਿਆ ਹੀ
ਏਡਾ ਠੰਡਾ ਏ।
ਉੱਥੇ ਤਾਂ ਭਾਜੀ ਖੁੱਲਾ ਰਹਿੰਦਾ ਸੀ, ਰੱਸੇ ਵੀ ਨਹੀਂ ਲਾਉਂਦਾ।
ਉਥੇ ਤੇ ਖੁੱਲਾ ਹੀ ਫਿਰਦਾ, ਰੱਸੀ ਤੇ ਹੀ ਪਾਈ ਇਹਨੂੰ ਹੁਣ।
ਟੈਸਟ ਟੂਟੀ ਕੱਲ ਚੰਗੇ ਪੂਰੇ, ਪਿੱਛੇ ਬਹੁਤ ਲੱਗੇ ਆ ਵੀ ਚੰਗੇ ਬੱਚੇ ਪਾਊਗਾ।
ਮੈਂ ਨਾ ਵੀ ਜੀ ਪੂਰੇ ਪੂਰੇ ਟੌਪ ਦੇ, ਹਾਂ ਬਹੁਤ ਸੋਹਣੇ। ਚੱਲ ਓਏ।
ਚਲੋ ਇੱਧਰ,
ਆ ਜਾ ਪੁੱਤ ਆ ਜਾ। ਤੇ ਇਹਦਾ ਰੇਟ ਕੀ ਰੱਖੂਗਾ ਜੋਧਾ?
ਇਹ ਤਾਂ ਉੜਦੇ ਵਾਲਾ ਕੰਮ ਹੀ ਕਰਦਾ।
ਇਹ ਜੋਧੇ ਨੂੰ ਤਾਂ ਪੁੱਛਿਆ ਨਾ ਫਿਰ ਮੈਂ ਕਿਹਾ
ਮੈਂ ਨਾ ਵੀ ਜੀ ਇਹ ਆ ਵੀ ਕੋਈ ਕੱਟਾ ਸਮਝ ਕੇ ਨਾ ਆਵੇ, ਮਾਲੀ ਦਾ ਮਾਲੀ ਆ ਇਹ। ਪੂਰੇ ਕੱਦ ਦਾ ਜਿਹਨੇ ਹੋਰ ਪੂਰਾ ਵੱਡਾ ਝੋਟਾ ਬਣਨਾ ਇਹਨੇ।
ਹਾਂ ਪੂਰਾ ਸਿਰਾ ਜਿਹਨੂੰ ਕਹਿੰਦੇ ਆ।
ਹਾਂ, ਅਜੇ ਤੇ ਵੀ ਜੀ ਸਮਝ ਲਓ ਬੱਚਾ ਅਜੇ ਤੇ ਆਪ ਹੀ ਦੋਂਦੇ ਨੇ, ਇਹਦੇ ਐਡੇ ਐਡੇ ਝੀਖੜਾਈਆਂ ਤੁਰੇ ਫਿਰਦੇ, ਪੂਰਾ ਵੱਡਾ ਮਾਲੀ ਬਣਿਆ ਦੋਂਦਾ ਹੀ,
ਹੈਂ, ਓਕੇ, ਬਾਨੀ ਬਣਿਆ, ਮੱਝਾਂ ਲਾਈ ਜਾਂਦਾ,
ਕੱਦ ਵੇਖੋ ਕਿੱਡਾ ਜੇ।
ਮਈਆਂ ਲਾਉਂਦਾ। ਹਾਂਜੀ, ਅਜੇ ਮਾਲੀ ਅਜੇ ਬਹੁਤ ਵੀ ਜੀ ਬਣੂਗਾ।
ਤੇਰੇ ਜਿੱਡਾ ਹੈਗਾ।
ਇਹ ਵੀ ਜੀ ਲੈਣ ਦੇਣੀ ਆ ਜਿਹੜਾ 65,000 ਦਾ ਦੇਣਾ ਆਪਾਂ।
ਓਕੇ,
ਹਾਂਜੀ, ਦੋ ਛੱਡ ਦਾ 63 ਦਾ ਵੀ ਜੀ ਦੇ ਦਾਂਗੇ ਵੀ।
63 ਦਾ ਦੇ ਵੀ।
ਹਾਂ, 63 ਦਾ ਦੇ ਦਾਂਗੇ।
ਲਾਈਟ ਹੈ ਨਹੀਂ, ਲਾਈਟ ਹੈ ਨਹੀਂ ਅੱਜ।
ਬਾਕੀ ਕੱਟਾ ਨਾ ਕੋਈ ਵੀ ਜੀ ਲੈਣ ਹੋਵੇ, ਮਾਲੀ ਲੈਣੀ ਆਵੇ, ਕਿਉਂਕਿ ਕਈ ਭਰਾ ਵੱਡੇ ਮਾਲੀ ਵੇਚ ਕੇ ਕਹਿੰਦੇ ਵੀ ਕੱਟਾ ਲੈਣਾ, ਕੱਟਾ ਨਹੀਂ ਇਹ ਮਾਲੀ ਜੇ।
ਹਾਂ ਮਾਲੀ ਆ।
ਹਾਂ,
ਅੱਗੇ ਆ ਗਈ ਤੋਕੜ ਗੱਬ।
ਇਹ ਤੋਕੜ ਗੱਬਣ ਜੇ ਵੀ ਜੀ।
ਲੈ
ਦੂਜੇ ਕੰਮ ਵਾਲਾ ਨਾ ਫੋਨ ਮੇਰਾ ਵੀਰ ਲਾਵੇ ਲਾਵੇ ਘਰ ਵਾਲਾ।
ਨਹੀਂ ਨਹੀਂ, ਉਹ ਲੈਣਾ ਹੀ ਨਹੀਂ ਇਹਨੂੰ, ਦੂਜੇ ਕੰਮ ਵਾਲੇ ਕਿੱਥੋਂ ਲੈਣਾ?
ਨਹੀਂ ਨਹੀਂ, ਇਹ ਤਾਂ ਮਾਲੀ ਯਾਰ ਘਰੇ ਰੱਖਣ ਵਾਲਾ ਮਈਆਂ ਚ ਹੈ।
ਇਹ ਮਾਲੀ ਆ, ਆਪਾਂ ਨੂੰ ਪਤਾ ਲੱਗ ਗਈ ਜਿਹੜਾ ਕਿਹੜੇ ਕੰਮ ਵਾਲਾ ਮੁੰਡਿਆ।
ਤੇ ਜੋਦੇ ਇਹ ਕਿੰਨੇ ਚਿਰ ਦੀ ਗੱਭਣਾ ਸਾਹਿਬ?
ਇਹ ਭਾਜੀ 3 ਮਹੀਨਿਆਂ ਦੀ ਗੱਬਣ ਜੀ, 3 ਮਹੀਨਿਆਂ ਦੀ ਚੈੱਕ ਪਾਸ ਜੇ, ਤਿੰਨਾਂ ਤੋਂ ਵੱਧ ਉਹ ਘੱਟ ਨਹੀਂ ਹੁੰਦੀ।
3 ਮਹੀਨਿਆਂ ਦੀ। ਠੀਕ ਆ,
ਹਾਂ, ਕਿਉਂਕਿ ਆਪਾਂ ਨੂੰ ਘਰ ਵਾਲਿਆਂ ਕੋਲ ਲਈ ਜਾਂਦੇ, ਤਿੰਨਾਂ ਤੋਂ ਬਾਅਦ ਆਪਾਂ ਤਿੰਨ ਹੀ ਕਹਿੰਦੇ ਫੇਰ ਵੀ।
ਚੱਲ ਤੋਰ ਕਰਾਓ।
ਤਿੰਨਾਂ ਮਹੀਨਿਆਂ ਤੋਂ 10-15 ਦਿਨ ਉੱਪਰ ਦੱਸਦੇ, ਆਪਾਂ ਤਿੰਨ ਆਨੇ ਆ।
ਦੁੱਧ
ਦੁੱਧ ਵੀ ਜੀ ਕੋਈ 4 ਕਿਲੋ ਜੀ, 3 ਕਿਲੋ ਹੀ ਲਾਓ ਤੁਸੀਂ।
4 3 ਕਿਲੋ, 3 ਮਹੀਨਿਆਂ ਦੀ ਗੱਭਣ ਤੇ 3 ਕਿਲੋ ਹੀ ਦੁੱਧ।
ਹਾਂ, 3 ਕਿਲੋ ਦੁੱਧ ਉਹਨਾਂ ਨੇ ਕ੍ਰੋਸ ਨਹੀਂ ਜੇ ਕਰਾਈ, ਦੁੱਧ ਹੀ ਚੋਈ ਗਿਆ। ਕੋਈ ਗਈ ਵੀ ਮੇਰੇ ਕੋ ਆਏ, ਇਹ ਗਈ ਵੀ ਮੇਰੇ ਕੋ ਆਏ, ਜੋ ਸੱਜਰੇ ਦੀ ਵੀਡੀਓ ਹੈਗੀ ਆਪਣੀ ਜੋ ਗਈ ਏ।
ਓਕੇ, ਨੀਲੀ ਦੀ ਆ।
ਹਾਂ, ਨੀਲੀ ਦੀ ਵੀ ਜੀ ਇਹ। ਤੇ ਟੀਕਾ ਟੂਕਾ ਨਾ ਬਹੁਤ ਵਧੀਆ ਭਰਾਇਆ ਇਹਨੂੰ।
ਮੈਂ ਚੰਗੀ ਆ ਸ਼ਾਹ, ਸਿੰਗਲ ਹੱਡੀ ਦੀ ਮੈਂ ਪੂਰੀ ਚੰਗੀ ਏ।
ਹਾਂ, ਬਹੁਤ ਵਧੀਆ ਵੀ ਜੀ।
ਓਕੇ, ਤੇ ਮਿਲਦੀ ਫਿਰ ਹੁਣ?
ਬਾਕੀ ਅੱਖਾਂ ਉੱਖਾਂ ਬਿੱਲੀਆਂ ਕੋਈ ਮਿਲਦੀ ਵੀ ਜੀ ਪਹਾੜਾ ਪਾ ਕੇ ਅੱਗੇ, ਪਹਾੜਾ ਪਾ ਕੇ ਇਦਾਂ ਮਿਲਦੀ ਜੀ।
ਓਕੇ, ਵੀ ਬੱਚਾ ਹੈ ਨਹੀਂ
ਬੱਚਾ ਨਹੀਂ ਹੈਗਾ ਵਿੱਚ, ਬੱਚਾ ਹੈਗਾ ਨਾ ਦਿੱਤਾ ਨਹੀਂ ਆਪਾਂ ਨੂੰ।
ਯਾਰ, ਮੈਂ ਚੰਗੀ ਆ ਜੇ ਕੋਈ ਬੰਦਾ ਸਾਂਭ ਲੇ ਤਾਂ।
ਤੇ ਮੇਰੇ ਕੀ ਆ ਕਿ ਡਬਲ ਕਰਨ ਵਾਲੀ ਆ।
ਅੱਛਾ, ਕਮੇਟੀ ਆ।
ਕਮੇਟੀ।
ਅੱਛਾ,
ਇਹਨੇ ਡਬਲੋਂ ਵੀ ਜੀ ਲੰਘ ਜੂਗੀ। ਇਹ ਮੇਰੇ ਕੋਲ ਗਈ ਹੈ ਝੋਟੀ, ਇਹ ਕੋਈ 14-15 ਕਿਲੋ ਦੁੱਧ ਮੈਂ ਚੋਇਆ ਇਹਦੇ ਕੋਲ। ਇਹਦੀ ਵੀਡੀਓ ਮੇਰੇ ਕੋਲ ਹੈਗੀ ਪ੍ਰੋਪਰ ਸੱਜਰ ਦੀ।
ਸੱਜਰ ਦੀ।
ਇਹ 2 ਸਾਲ ਪਹਿਲਾਂ ਮੇਰੇ ਕੋਲ ਮੈਂ ਗਈ ਹੈ।
ਦੱਸ ਦਿਓ ਫਿਰ ਅੱਜ ਦਾ ਹਿਸਾਬ ਕੀ ਰਹੂਗਾ।
ਇਹ ਵੀ ਜੀ ਹਿਸਾਬ ਲੈਣ ਦੇਣੀ ਹੈ, ਬਹੁਤੇ ਨਹੀਂ ਹੈਗਾ ਵੀ ਮਤਲਬ ਪੰਨਾ ਵਾਲਾ ਕੰਮ ਨਹੀਂ ਹੈਗਾ, ਸਿਰਫ ਦੇਣੀ ਆ 58,000 ਦੀ।
ਅੱਛਾ, 3000 ਚੱਕ ਨਾ ਦਈਏ ਜੋਦੇ
ਹਾਂ
ਚੱਕ ਦੋ ਯਾਰ ਤੂੰ
ਹੈਂ,
ਚੱਲ ਕੋਈ ਨਹੀਂ, ਕੋਈ ਗੱਲ ਨਹੀਂ ਜੀ, ਦੇ ਦਾਂਗੇ
ਰੋਈ ਜਾਣਾ, ਚੱਕ
ਵੇਖੀ ਜਾਊ।
ਦੇ ਦਾਂਗੇ ਦੇ ਦਾਂਗੇ, ਕੋਈ ਗੱਲ ਨਹੀਂ।
ਲਾ ਦਈਏ ਡਾਲੇ ਤੋਂ
ਲਾ ਦੋ, ਲਾ ਦੋ।
ਲਾਤੀ ਜੀ।
55,000 ਦੀ ਹਨਾ।
55 ਦੀ ਜੱਸ ਨੂੰ ਆਈ।
ਲੈ ਹੁਣ ਪੈਸੇ ਖਾਤੇ 'ਚ ਪਾਉਣੇ ਕਿ ਜੇਬ 'ਚ?
ਨਹੀਂ, ਜਿੱਥੇ ਮਰਜ਼ੀ ਪਾ ਤੈਨੂੰ।
ਨਹੀਂ, ਜੇਬ ਹੈ ਹੀ ਨਹੀਂ ਤੇਰੇ, ਪਾਉਣਗੇ ਕੱਚ।
ਉਹ ਲੈ ਤੇਰਾ ਭਲਾ।
ਲੈ ਵੇਲਾ
ਜੇ
ਨਹੀਂ, ਥੱਲੇ ਹੈਗੀਆਂ।
ਥੱਲੇ ਉਹਨਾਂ 'ਚ ਮੋਬਾਈਲ ਮੂਲ ਆ,
ਇਹਨੂੰ ਪਥੂਈ ਸਵਾ ਕੇ ਦੇਣੀ ਹੁਣ।
ਖਾਤੇ 'ਚ ਪਵਾ ਦਿਓ। ਚੱਲ ਯਾਰ ਬਾਬਾ, 55 ਦੀ ਲੈ ਕੇ ਮੈਂ ਨਹੀਂ ਮਾੜੀ ਕਿਸੇ ਨੂੰ,
ਖਾਤੇ ਚੰਗਾ ਸਾਂਭੇ ਜਾਂਦੇ ਨਾਲੇ।
ਹਾਂ ਨਹੀਂ ਵੀਰ ਜੀ ਚੰਗੀ ਆ, ਬਾਕੀ ਇਹਦੀ ਨਾ ਆਪਣੇ ਕੋਲ ਵੀਡੀਓ ਹੈਗੀ ਆ ਸੂਈ ਤਾਜੀ ਦੀ।
ਚੰਗੀ ਸਾਂਭ ਲੈ। ਕੋਈ ਨਹੀਂ, ਇਹ ਮੈਂ ਕਰਮਾਂ ਵਾਲੀ ਕਦੇ ਟਿਕਾਣੇ ਲਾ ਦਿੰਨੇ ਆ।
ਹਾਂ
ਤੇ ਇਹਦਾ ਕੀ ਲੇਖਾ ਜੋਖਾ? ਇਹਨੂੰ ਵੀ ਤੋਰ ਕਰਾ, ਸੰਗਲ ਬੜਾ ਬੰਨਿਆ ਤੂੰ ਇਹਦਾ।
ਇਹ ਵੀਰ ਜੀ ਇਹ ਹਿਸਾਬ ਦੀ ਇਦਾਂ ਜੇ ਵੀ ਇਹ ਮਹੀਨਾ ਪਹਿਲਾਂ ਸੂਈ ਹੈ।
ਝੋਟੀ ਕੀ ਦੇ ਹਿਸਾਬ ਦੀ ਆ ਇਹ? ਅੱਛਾ, ਆਪਦੇ ਟਾਈਮ ਤੋਂ
ਹਾਂ ਆਪਣੇ ਟਾਈਮ ਤੋਂ ਪਹਿਲਾਂ ਸੂਈ ਆ। ਉਹ ਵੀਰ
ਸੂਆ ਦੂਜਾ ਕਿ ਪਹਿਲਾ?
ਪਹਿਲਾਂ
ਇਹ ਪਹਿਲੇ ਸੂਏ ਜਿਹੜੇ ਛਿੱਗੀ ਆ ਮੂੰਹ, ਇਹ ਕੰਨੀਆਂ ਵਾਲੇ ਦੰਦ ਉਤਰਾ ਖਲੋਤੇ ਇਹਦੇ।
ਤੇ ਫੇਰ ਇਹ ਹੁਣ ਹਜੇ ਕਿੰਨਾ ਦਿਨ ਹੋ ਗਏ?
ਵੀਰ ਜੀ ਇਹਨੂੰ ਹੋ ਗਏ, ਇਹਦੇ ਨਾ 20 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਆਹ ਵਾਲੀ 20 ਨੂੰ।
ਅੱਛਾ, ਫਿਰ ਤਾਂ ਲੈ ਲਿਆ ਨੇੜੇ ਕੰਮ ਇਹਨੇ, ਆ ਜੂਗੀ ਦੁੱਧ ਤੇ।
ਹਾਂ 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 ਬਾਕੀ ਵੇਖੋ ਧਾਰਾਂ ਵੀ ਜੀ ਸਾਫ਼ ਆ, ਦੁੱਧ ਵਧੀਆ ਆ।
ਹੁਣ ਫਿਰ ਧਾਰਾਂ ਧੂਰਾਂ
ਬਾਕੀ ਹੁਣ 5 ਕਿਲੋ ਕੋਈ ਦੁੱਧ ਮੰਨੇ, ਬਹੁਤਾ ਨਹੀਂ ਆਪਾਂ ਕਹਿਣਾ ਮੈਂ ਐਵੇਂ ਹਨਾ ਮੈਮਨਾ ਕਰ ਦੇ।
ਠੀਕ ਆ
5 ਕਿਲੋ ਦੁੱਧ ਕੋਈ ਹੈਗਾ, ਦਿਹਾੜੀ ਸਾਂਭਿਆ ਸੂੰਭਿਆ 2-4 ਦਿਨਾਂ ਤੱਕ 20 ਤਰੀਕ ਤੱਕ ਇਹਨੇ ਟਿਕਾਣੇ ਆ ਜਾਣਾ,
ਬਾਈ ਜੀ। ਲੇਟੀ ਦਾ ਗੱਟਾ ਚਾਰ ਦੇਵੇ ਤੇ 10 ਕਿਲੋ ਦੁੱਧ ਤੇ ਆ ਜਾਣੀ ਆ
ਆ ਜਾਣਾ ਵੀਰ ਜੀ, ਆ ਜਾਣਾ।
ਆਰਾਮ ਨਾਲ ਭਾਜੀ ਕਰ ਜਾਣਾ
ਹਨਾ।
ਹਾਂ
ਆਰਾਮ ਨਾਲ। ਪੋਲੀ ਬੜੀ, ਚੋਣ ਬੜਾ ਲੱਗਾ।
40 ਕਿਲੋ ਲਿਆਵੇ ਕਣਕ ਦਲਾ ਕੇ ਤੇ ਵਿੱਚ ਗੁੜ ਗੜ ਪਾ ਕੇ ਐ ਟੌਰ ਨਾਲ ਲੇਟੀ ਰਹਿਣ ਰਹਿਣ ਸੱਟੇ।
ਬਾਕੀ ਵੀਰ ਜੀ ਇਹ ਨਹੀਂ ਆ ਵੀ ਕਿਸੇ ਨੂੰ, ਇਹ ਨਹੀਂ ਆ ਵੀ ਵੀਰ ਜੀ ਆਪਾਂ ਕਿਸੇ ਨੂੰ ਕਹਿ ਦਾਂਗੇ ਪਹਿਲਾਂ ਸੂਈ ਆ, ਕੋਈ ਆਪਣੀ ਡਾਕਟਰ ਕੋਲ ਤਸੱਲੀ ਵੀ ਕਰਾ ਸਕਦਾ।
ਝੋਟੀ ਚੰਗੀ, ਵਿਰਲਾਂ ਵਰਲਾਂ ਚੰਗੀਆਂ।
ਮਤਲਬ ਵੀ ਇਹ ਨਾ ਕੋਈ ਕਹਿ ਦੇ ਵੀ ਹਾਂ ਇਹ ਤੋਕੜ ਹੋਊਗੀ ਜਾਂ ਇਦਾਂ, ਨਾ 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 ਵੀਰ ਜੀ।
ਠੀਕ ਆ ਵੀ ਤੋਕੜ ਨੂੰ ਸੱਜਰ ਕਿਵੇਂ ਕਹਿ ਦੇਣਗੇ?
ਨਹੀਂ ਚਲੋ ਵੀਰ ਜੀ ਹੋ ਜਾਂਦਾ, ਕਈ ਕਈ ਕੁਛ ਚੱਲੀ ਜਾਂਦਾ। ਇਹਦੇ 20 ਤਰੀਕ ਨੂੰ ਦਿਨ ਪੂਰੇ ਹੁੰਦੇ ਇਹਦੇ, ਇਹ ਪਹਿਲਾ ਮਹੀਨਾ ਸੂਪੀ ਆ ਇਹ। ਤੇ ਮਿਲਦੀ ਵੀਰ ਜੀ ਇਦਾਂ ਜੇ ਭਾੜਾ ਪਾ ਕੇ।
ਓਕੇ, ਨਹੀਂ ਬੰਦਾ। ਅੱਛਾ,
ਹਾਂ ਮਿਲਦੀ ਵਧੀਆ, ਖਰਾਬ ਨਹੀਂ ਕਰਦੀ ਇਹ। ਕੱਲ ਦੀ ਆਪਣੇ ਕੋਲ ਆਈਆਂ ਇਹ ਦੋਵੇਂ ਹੀ, ਪਰ ਖਰਾਬ ਨਹੀਂ ਕੀਤਾ ਨਾ ਦੋਵਾਂ ਨੇ।
ਨਹੀਂ ਝੋਟੀ ਤਾਂ ਚੰਗੀ ਆ ਬਾਬਾ ਜੀ, ਜੇ ਕਿਸੇ ਨੇ ਇਹ ਖਿੜਿਆਉਣੀ ਆ ਜਿਵੇਂ ਜਿਵੇਂ ਦਿਨ ਪੂਰੇ ਹੋਏ।
ਹਾਂ ਬਾਕੀ ਵੀ ਥੱਲਾ ਥੁੱਲਾ ਵੀ ਨਾ ਵੇਖੋ, ਥਣ ਥੁਣ ਸੋਹਣੇ ਆ। ਹਾਂ
ਇਹਦਾ ਕੀ ਲੇਖਾ ਜੋਖਾ
ਇਹ ਵੀ ਜੀ ਇਹ ਵੀ ਉਨਾ ਹੀ ਦੇ ਦਈਏ ਜਿੰਨੇ ਦੀ ਉਹ ਦੇ ਦਈਏ,
ਜੋੜਾ ਹੀ
ਹੈ?
55 ਹੀ ਦੇ ਦਈਏ ਵੀ।
55 55 ਜੋਦੇ ਚੱਲੂ 1-10
ਹਾਂਜੀ, 55 55 ਚੱਲੋ। ਇੱਕ ਦਸ ਦੀਆਂ ਜੋੜਾ ਹੀ।
ਵੇਖ ਲੈ ਜੇ ਕਿਸੇ ਨੇ ਜੋੜਾ ਲੈਣਾ ਹੋਇਆ ਫੇਰ।
ਮਾਨਤਾ ਕਰਦਾ ਕੋਈ ਨਹੀਂ, ਜੇ ਜੋੜਾ ਲਾਊਗਾ ਕੋਈ ਨਹੀਂ, ਥੋੜਾ ਬਹੁਤਾ ਕਰਦਾ ਮਾਨਤਾ।
ਅੱਛਾ, ਲੈ ਹੋ ਗਿਆ, ਖੁਸ਼ ਹੋ ਗਿਆ ਜੀ।
ਇਹਦਾ ਵੀ ਜੀ ਕੋਈ ਨਹੀਂ, ਇਹ ਦੇ ਦਾਂ 52,000 ਦੀ, ਕੋਈ ਗੱਲ ਨਹੀਂ, 52,000 ਦੀ
ਤਿੰਨ ਕਰਤਾ ਹੀ ਫਿਰ ਮਾਨ।
ਤਿੰਨ ਮਾਨ ਤਨ ਕਰਤਾ 52,000 ਦੀ ਸੱਜਰ ਝੋਟੀ।
ਦੇ ਦਾਂਗੇ ਨਹੀਂ ਵੀਰ ਜੀ। ਹਾਂ ਕੋਈ ਗੱਲ ਨਹੀਂ ਜੀ।
ਹਾਂਜੀ,
ਹਾਂ ਸੱਜਰ ਆ ਗਏ ਵੀ ਨਹੀਂ ਸੱਜਰ ਵੀ ਜੀ, ਇਹਦੇ ਸੱਜਰੇ ਨੇ ਹੋਣਾ 20 ਤਰੀਕ ਨੂੰ, ਇਹ ਤੇ ਪਹਿਲਾਂ ਹੀ ਸੂਈ ਫਿਰਦੀ ਵਿਚਾਰੀ।
ਹਨਾ? ਕਹਿ ਸਕਦੇ ਆ ਹਜੇ। ਹਾਂ, ਹਜੇ 20 ਨੂੰ ਹੋ ਜਾਣਾ।
ਤੇ ਪੋਲੀ ਕਿਤੇ ਚੋਣ ਲੱਗਾ ਭਾ ਕਾਹਨੂੰ ਗੱਲਾਂ।
ਬਹੁਤ ਸੋਹਣੀ ਚੋਣ।
ਓਕੇ, 52,000 ਦੀ ਆਹ ਕਹਿਤੀ, 55 ਦੀ ਆ ਵੀ ਮੈਂ ਨਹੀਂ ਮਾੜੀ ਤੇਰੀ, ਕੋਈ ਸ਼ੱਕ ਨਹੀਂ।
ਹਾਂ, 52 ਹੀ ਦੇ ਦਾਂਗੇ। ਹਾਂਜੀ ਹਾਂਜੀ ਵੀਰ ਜੀ, ਨੀਲੀ ਰਾਵੀ ਆ ਪਿਓਰ।
ਨਹੀਂ ਵੀਰੇ, ਤਿਆਰ ਕਰ ਲੈ ਕੋਈ ਜੋਧੇ ਦੀ ਗੱਲ, ਲੱਖ ਰੁਪਈਏ ਦੀ ਵੀ ਇਹਨੇ ਡਬਲ ਹੋਣਾ ਹਨਾ।
ਬਿਲਕੁਲ ਵੀਰ ਜੀ। ਹਾਂਜੀ ਹਾਂਜੀ,
ਡਿੱਗਦੀ ਕਰਦੀ ਇੱਕ 5 10 ਦੀ ਤਾਂ ਵਿਕੂ।
ਕੋਈ ਗੱਲ ਹੀ ਨਹੀਂ ਵੀਰ ਜੀ।
ਚਲ ਬਾਹਲਾ ਆਪਾਂ ਨਹੀਂ ਕਹਿੰਦੇ,
ਮੈਂ ਨਾ ਵੀਰ ਜੀ, ਜਿੱਦਾਂ ਰੇਟ ਆ ਮਈਆਂ ਦਾ, ਤੁਸੀਂ ਇੱਕ 5 10 ਤੇ ਕੁਛ ਵੀ ਨਹੀਂ ਇਹਨਾਂ ਲਈ।
ਜੇ ਚੰਗੀ ਸਾਂਭ ਲਈ ਤਾਂ ਇੱਕ 20 ਦੀ ਵਿਕ ਜੂ।
ਹਾਂ, ਕੋਈ ਗੱਲ ਹੀ ਨਹੀਂ ਵੀਰ ਜੀ, ਰਾਜੀ ਮੈਂ ਹੁਣ ਦਿਨੋਂ ਦਿਨ ਹੁੰਦੀ ਜਾਣਾ ਹੁਣ ਇਹਨੇ।
ਤੇ ਆਹ ਕਹਿਦਾ 65 ਦਾ ਹਨਾ, ਤਰੇੜ ਦਾ ਮਾਰੀ ਜਾਂਦਾ ਪ੍ਰੈਸ਼ਰ।
65,000 ਦਾ ਵੀਰ ਜੀ, 63 ਦਾ ਵੀਰ ਜੀ ਦੇ ਦਾਂਗੇ। ਹਾਂ,
ਤੇ ਆਹ ਕਰਮਾਂ ਵਾਲੀ ਇੱਕ 10 ਦੀ, ਇੱਕ 10 ਦੀ ਤੇ ਇੱਕ 7 ਦੀ।
ਇਹ ਵੀਰ ਜੀ ਇੱਕ 7 ਦੀ, ਇੱਕ 7 ਦੀ। ਹਾਂਜੀ ਹਾਂਜੀ,
ਓਕੇ, ਤੇ ਗਾਂ ਕਹਿਤੀ
ਗਾਂ ਜਿੰਨੇ ਦੀ ਮਰਜ਼ੀ ਕਹਿ ਦਿਓ ਵੀਰ ਜੀ ਹੁਣ ਤੁਸੀਂ।
ਉਹ ਤੁਹਾਡੇ ਤੋਂ ਹੀ ਆ, ਜਿੰਨੇ ਦੀ ਮਰਜ਼ੀ ਕਹਿ ਦੋ।
ਨਹੀਂ।
47,000 ਦੀ ਵੀਰ ਜੀ।
ਠੀਕ ਆ, ਤੇ 47,000 ਦੀ ਹੈ ਨਾ।
ਹਾਂਜੀ ਹਾਂਜੀ,
ਕਿਆ ਬਾਤ ਹੈ। ਲੈ ਆਹ ਨਗੀਨਾ ਤਿਆਰ,
ਇਹ ਤੋਹਫਾ ਵੀਰ ਜੀ ਸਾਈਡ ਤੇ ਕੀਤਾ ਜੇ ਨਾ, 10 ਦਿਨ ਖੜਦਾ ਆ, ਤਿਆਰ ਕਰਕੇ ਦੇਣਾ।
ਇਹ ਤਿਆਰ ਕਰਕੇ ਦੇਣਾ, ਇਹ ਤਿਆਰ ਕਰਕੇ ਦੇਣਾ।
ਇਹ ਗੂੰਦ ਆਉਣ ਡਈ ਇਹਦੇ।